ਤੁਹਾਨੂੰ ਕੀ ਚਾਹੀਦਾ ਸਿਰਫ ਇੱਕ ਰੁਪਏ ਦੇ। ਜੇਕਰ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਆਜੋ, ਤੁਹਾਨੂੰ ਸਕੂਟਰੀ ਤੇ ਮੋਟਰਸਾਈਕਲ ਦੇ ਦਿੰਦੇ ਆ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਪਹੁੰਚ ਗਏ ਸੀ ਐਮ ਕੇ T V S ਵਾਲਿਆਂ ਦੇ ਸ਼ਹਿਰ ਅਮਰਗੜ੍ਹ ਦੇ ਵਿੱਚ, ਜੋ ਕਿ ਇਹਨਾਂ ਨੇ ਰੱਖੜੀ ਦੇ ਉੱਪਰ ਬਹੁਤ ਵੱਡਾ ਡਿਸਕਾਊਂਟ ਲਾਇਆ ਤੇ ਬਾਕੀ ਸਾਰੀ ਗੱਲਬਾਤ ਸ਼ੋਰੂਮ ਦੇ ਉੱਪਰ ਬਾਈਆਂ ਨਾਲ ਕਰਦੇ ਹਾਂ ਜੀ।
ਤੁਹਾਨੂੰ ਕੀ ਚਾਹੀਦਾ ਸਿਰਫ ਇੱਕ ਰੁਪਏ ਦੇ। ਜੇਕਰ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਆਜੋ, ਤੁਹਾਨੂੰ ਸਕੂਟਰੀ ਤੇ ਮੋਟਰਸਾਈਕਲ ਦੇ ਦਿੰਦੇ ਆ। ਬਹੁਤ ਸਾਰਾ ਕੰਗ੍ਰੈਚੁਲੇਸ਼ਨ ਫਸਟ ਆਫ ਆਲ ਸਾਡੇ ਕਸਟਮਰ ਮੇਜਰ ਸਿੰਘ ਨੂੰ, ਜੋ ਕਿ ਸਾਡੇ ਰੱਖੜੀ ਆਫਰ ਤੇ ਬੈਨੀਫਿਟ ਲੈ ਕੇ ਗਏ ਨੇ। ਇਹਨਾਂ ਨੂੰ ਪੰਜ ਸਾਲ ਦਾ insurance with R C, zero down payment ਰਹੂਗੀ। ਤੇ ਤਾਂ ਸਾਡੇ ਕਸਟਮਰ ਤੁਹਾਨੂੰ ਦੱਸਣਗੇ ਤੁ- ਉਹਨਾਂ ਦਾ ਲੋਨ ਕਿੰਨੇ ਟਾਈਮ ਦੇ ਵਿੱਚ ਅਪਰੂਵਲ ਹੋਇਆ।
ਇਹਨਾਂ ਸਾਨੂੰ ਕੰਮ ਬਹੁਤ ਵਧੀਆ ਲੱਗਿਆ। ਸਾਨੂੰ ਲੋਨ ਦਸ ਮਿੰਟ ਕਲੀਅਰ ਹੋ ਗਿਆ ਜੀ ਪੂਰਾ। ਸਾਨੂੰ ਬੈਠਣਾ ਨੀ ਪਿਆ ਫਾਲਤੂ ਇੱਥੇ ਜੀ। ਇਹਨਾਂ ਦਾ ਕੰਮ ਬਹੁਤ ਵਧੀਆ ਲੱਗਿਆ ਜੀ।
ਤਾਂ ਮੇਰੀ ਸਾਰੇ ਕਸਟਮਰਸ ਨੂੰ ਇਹੀ ਰਿਕੁਐਸਟ ਹੈ, ਜੇ ਕਿਸੇ ਤੁ- ਅਹ ਤੁਸੀਂ ਰੱਖੜੀ ਦੀ ਆਫਰ ਤੇ ਬੈਨੀਫਿਟ ਲੈਣਾ ਚਾਹੁੰਦੇ ਹੋ ਤਾਂ ਡਾਊਨ ਪੇਮੈਂਟ ਸਾਡੀ ਜ਼ੀਰੋ ਰਹੂਗੀ, ਤਾਂ ਪਲੀਜ਼ ਵਿਜ਼ਿਟ ਕਰੋ। ਜੇਕਰ ਤੁਸੀਂ ਵਿਜ਼ਿਟ ਨਹੀਂ ਕਰ ਸਕਦੇ ਤਾਂ ਆਪਣੇ ਡਾਕੂਮੈਂਟਸ ਨੂੰ WhatsApp ਕਰੋ ਤੇ ਆਪਣੀ ਡਿਲੀਵਰੀ ਘਰ ਪਹੁੰਚਵਾਓ। ਆਪਣਾ ਐਡਰੈਸ ਹੈਗਾ ਐਮ ਕੇ ਆਟੋ, ਸਨਾਭਾ ਰੋਡ, ਨੀਅਰ ਬਾਬਾ ਗਿਆਨਦਾਸ ਜੀ। ਪਚਾਨਵੇਂ ਨੌਂ ਇੱਕੀ ਪਚਾਨਵੇਂ ਇਕਾਨਵੇਂ।
ਹਾਂਜੀ ਦੋਸਤੋ, ਰੱਖੜੀ ਦੇ ਉੱਪਰ ਬਹੁਤ ਵੱਡਾ ਡਿਸਕਾਊਂਟ ਲਾਤਾ। ਜੇ ਤੁਸੀਂ ਐਕਟਿਵਾ T V S ਦੀ ਖਰੀਦਣਾ ਚਾਹੁੰਦੇ ਹੋ ਜਾਂ ਮੋਟਰਸਾਈਕਲ, ਤਾਂ ਬਹੁਤ ਵੱਡੇ ਭਾਰੀ ਡਿਸਕਾਊਂਟ ਤੇ ਤੁਸੀਂ ਖਰੀਦ ਸਕਦੇ ਹੋ ਜੀ।
ਨੂੰ ਡਾਕੂਮੈਂਟ ਦੀ ਲੋੜ ਪੈਂਦੀ ਆ ਆਧਾਰ ਕਾਰਡ, ਪੈਨ ਕਾਰਡ, ਬੈਂਕ ਦੀ ਕਾਪੀ, ਤੇ ਆਪਾਂ ਉਹਦੇ ਨਾਲ ਸਿਬਲ ਚੈੱਕ ਕਰ ਲੈਂਦੇ ਆ ਤੇ ਉਸ ਤੋਂ ਬਾਅਦ ਸਿਬਲ ਓਕੇ ਹੋਣ ਤੋਂ ਬਾਅਦ ਦਸ ਮਿੰਟਾਂ ਦੇ ਵਿੱਚ ਆਪਾਂ ਗੱਡੀ ਡਿਲੀਵਰ ਕਰ ਦਿੰਦੇ ਆ ਤੇ ਡਾਊਨ ਪੇਮੈਂਟ ਇੱਥੇ ਜ਼ੀਰੋ ਹੀ ਰਹਿੰਦੀ ਆ। ਤੇ ਤੁਸੀਂ ਇੱਥੇ ਇੱਕ ਵਾਰੀ ਵਿਜ਼ਿਟ ਕਰੋ ਤੇ ਗੱਡੀ ਲੈ ਕੇ ਜਾਓ। ਧੰਨਵਾਦ।
ਠੀਕ ਹੈ ਜੀ। ਆਪਣਾ ਨੰਬਰ ਦੱਸਿਓ, ਫੋਨ ਨੰਬਰ ਕਿੰਨਾ ਤੁਹਾਡਾ, ਜੇ ਕਿਸੇ ਨੇ ਕਨੈਕਟ ਕਰਨਾ ਹੋਵੇ ਕਿਵੇਂ ਕਰੂਗਾ ਅਗਲਾ?
ਹਾਂਜੀ ਵੀਰੇ, ਮੇਰਾ ਨਾਮ ਅਮਰਦੀਪ ਸਿੰਘ ਹੈ, ਮੈਂ ਚੋਲਾ ਮੰਡਲ ਫਾਈਨਾਂਸ ਕੰਪਨੀ ਤੋਂ ਹਾਂ ਤੇ ਮੇਰਾ ਮੋਬਾਈਲ ਨੰਬਰ ਹੈ ਅਠਾਨਵੇਂ ਪੰਦਰਾਂ ਪੰਦਰਾਂ ਤਰੇਹਠ ਪੱਚੀ, ਅਠਾਨਵੇਂ ਪੰਦਰਾਂ ਪੰਦਰਾਂ ਤਰੇਹਠ ਪੱਚੀ।
ਅਠਾਨਵੇਂ ਪੰਦਰਾਂ ਪੰਦਰਾਂ ਤਰੇਹਠ ਪੱਚੀ।
ਪੱਚੀ।
ਠੀਕ ਆ ਦੋਸਤੋ, ਬਾਈ ਦਾ ਹਾਂਜੀ ਦੋਸਤੋ, ਬਾਈ ਜੀ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਬਾਈ ਜੀ ਨਾਲ ਤੁਸੀਂ ਗੱਲ ਕਰ ਸਕਦੇ ਹੋ। ਤੇ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟ ਕਰਕੇ ਆਪਦੀ ਰਾਏ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੇ ਸਕਦੇ ਹੋ ਜੀ। ਧੰਨਵਾਦ ਜੀ।